ਪੁੰਨ ਦੀ ਅਸਲੀ ਦਿਸ਼ਾ ਕੀ ਹੈ? ਮੰਦਰ ਵਿੱਚ ਦਾਨ ਜਾਂ ਭੁੱਖੇ ਨੂੰ ਰੋਟੀ? ਦੋਸਤੋ, ਜ਼ਰਾ ਇੱਕ ਪਲ ਲਈ ਸੋਚੋ, ਤੁਹਾਡੇ ਹੱਥ ਵਿੱਚ ਈਸ਼ਵਰ ਦੇ ਨਾਮ ਤੇ ਕੱਢੀ ਹੋਈ ਭੇਂਟ ਹੈ। ਤੁਹਾਡੇ ਸਾਹਮਣੇ ਦੋ ਰਾਹ ਹਨ। ਇੱਕ ਰਾਹ ਜੋ ਇੱਕ ਸ਼ਾਨਦਾਰ ਸੋਨੇ ਦੇ ਮੰਦਰ ਦੇ ਦਰਵਾਜ਼ੇ ਤੱਕ ਜਾਂਦਾ ਹੈ, ਜਿੱਥੇ ਘੰਟੀਆਂ ਦੀ ਆਵਾਜ਼ ਅਤੇ ਮੰਤਰਾਂ ਦਾ ਜਾਪ ਤੁਹਾਡੇ ਮਨ ਨੂੰ ਸ਼ਾਂਤੀ ਨਾਲ ਭਰ ਦਿੰਦਾ ਹੈ। ਦੂਜਾ ਰਾਹ ਜੋ ਉਸੇ ਮੰਦਰ ਦੀਆਂ ਪੌੜੀਆਂ ਤੇ ਬੈਠੇ ਇੱਕ ਮੈਲੇ ਕੁਚੈਲੇ ਭੁੱਖੇ ਇਨਸਾਨ ਵੱਲ ਜਾਂਦਾ ਹੈ, ਜਿਸ ਦੀਆਂ ਅੱਖਾਂ ਵਿੱਚ ਆਸ਼ਾ ਨਹੀਂ, ਕੇਵਲ ਇੱਕ ਪ੍ਰਸ਼ਨ ਹੈ ਕਿ ਮੈਨੂੰ ਦੋ ਰੋਟੀਆਂ ਮਿਲ ਸਕਦੀਆਂ ਹਨ? ਤੁਹਾਡਾ ਹੱਥ ਉੱਥੇ ਹੀ ਠਹਿਰ ਜਾਂਦਾ ਹੈ। ਤੁਹਾਡੀਆਂ ਉਂਗਲਾਂ ਵਿੱਚ ਦੱਬੀ ਹੋਈ ਭੇਂਟ ਕੰਬਣ ਲੱਗਦੀ ਹੈ। ਮਨ ਵਿੱਚ ਇੱਕ ਤੂਫਾਨ ਉੱਠਦਾ ਹੈ, ਪੁੰਨ ਦੀ ਅਸਲੀ ਦਿਸ਼ਾ ਕੀ ਹੈ? ਈਸ਼ਵਰ ਦਾ ਵਾਸ ਕਿੱਥੇ ਹੈ? ਉਸ ਪੱਥਰ ਦੀ ਮੂਰਤ ਵਿੱਚ ਜਿਸ ਨੂੰ ਲੱਖਾਂ ਲੋਕ ਪੂਜਦੇ ਹਨ, ਜਾਂ ਉਸ ਜਿਉਂਦੀ ਜਾਗਦੀ ਮੂਰਤ ਵਿੱਚ ਜਿਸ ਨੂੰ ਸ਼ਾਇਦ ਕੋਈ ਦੇਖਦਾ ਵੀ ਨਹੀਂ? ਇਹ ਇੱਕ ਅਜਿਹਾ ਸਵਾਲ ਹੈ ਜੋ ਹਰ ਆਸਥਾਵਾਨ ਦੇ ਮਨ ਵਿੱਚ ਕਦੇ ਨਾ ਕਦੇ ਉੱਠਦਾ ਹੈ। ਇਹ ਧਰਮ ਅਤੇ ਕਰਮ ਦਾ, ਆਸਥਾ ਅਤੇ ਮਨੁੱਖਤਾ ਦਾ ਸਭ ਤੋਂ ਵੱਡਾ ਯੁੱਧ ਹੈ ਅਤੇ ਅੱਜ ਅਸੀਂ ਇਸ ਯੁੱਧ ਦੇ ਪਾਰ ਜਾ ਕੇ ਉਸ ਸੱਚ ਨੂੰ ਖੋਜਣ ਦੀ ਕੋਸ਼ਿਸ਼ ਕਰਾਂਗੇ ਜੋ ਸ਼ਾਇਦ ਤੁਹਾਡੀ ਸੋਚ ਅਤੇ ਤੁਹਾਡੀ ਆਸਥਾ ਨੂੰ ਹਮੇਸ਼ਾ ਲਈ ਬਦਲ ਦੇਵੇ। ਇਸ ਲਈ ਇਸ ਯਾਤਰਾ ਦੇ ਅੰਤ ਤੱਕ ਬਣੇ ਰਹੋ, ਕਿਉਂਕਿ ਜੋ ਰਹੱਸ ਅੱਜ ਖੁੱਲਣ ਵਾਲਾ ਹੈ, ਉਹ ਪੁੰਨ ਦੀ ਪਰਿਭਾਸ਼ਾ ਨੂੰ ਇੱਕ ਨਵਾਂ ਆਯਾਮ ਦੇਵੇਗਾ। ਪਹਿਲਾ ਪੱਖ, ਮੰਦਰ ਵਿੱਚ ਦਾਨ ਦਾ ਵਿਗਿਆਨ ਅਤੇ ਦਰਸ਼ਨ। ਚਲੋ ਸਭ ਤੋਂ ਪਹਿਲਾਂ ਉਸ ਪੱਖ ਨੂੰ ਸਮਝਦੇ ਹਾਂ ਜੋ ਸਦੀਆਂ ਤੋਂ ਸਾਡੀ ਪਰੰਪਰਾ ਦਾ ਆਧਾਰ ਰਿਹਾ ਹੈ, ਮੰਦਰ ਵਿੱਚ ਦਾਨ। ਆਖਰ ਕਿਉਂ ਸਾਡੇ ਪੂਰਵਜਾਂ ਨੇ, ਸਾਡੇ ਰਾਜੇ ਮਹਾਰਾਜਿਆਂ ਨੇ ਆਪਣਾ ਸਭ ਕੁਝ ਨਿਛਾਵਰ ਕਰਕੇ ਇੰਨਾ ਵਿਸ਼ਾਲ ਦੇਵ ਸਥਾਨਾਂ ਦਾ ਨਿਰਮਾਣ ਕਰਵਾਇਆ? ਮੰਦਰ ਕੇਵਲ ਇੱਟ ਪੱਥਰ ਦੀ ਇਮਾਰਤ ਨਹੀਂ, ਉਹ ਧਰਤੀ ਤੇ ਬ੍ਰਹਿਮੰਡ ਦੀ ਇੱਕ ਪ੍ਰਤੀਕ੍ਰਿਤੀ ਹੈ, ਇੱਕ ਜੀਵੰਤ ਊਰਜਾ ਦਾ ਕੇਂਦਰ ਹੈ। ਜਦੋਂ ਕਿਸੇ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ ਤਾਂ ਵੈਦਿਕ ਮੰਤਰਾਂ ਦੀ ਸ਼ਕਤੀ ਨਾਲ ਉਸ ਸਥਾਨ ਨੂੰ ਜਾਗਰਿਤ ਕੀਤਾ ਜਾਂਦਾ ਹੈ। ਉਹ ਸਥਾਨ ਇੱਕ ਸਧਾਰਨ ਜ਼ਮੀਨ ਦਾ ਟੁਕੜਾ ਨਹੀਂ ਰਹਿ ਜਾਂਦਾ, ਬਲਕਿ ਇੱਕ ਅਜਿਹਾ ਊਰਜਾ ਪੁੰਜ ਬਣ ਜਾਂਦਾ ਹੈ ਜਿੱਥੇ ਸਕਾਰਾਤਮਕ ਸ਼ਕਤੀਆਂ ਦਾ ਪ੍ਰਵਾਹ ਨਿਰੰਤਰ ਬਣਿਆ ਰਹਿੰਦਾ ਹੈ। ਜਦੋਂ ਤੁਸੀਂ ਉਸ ਮੰਦਰ ਵਿੱਚ ਕੁਝ ਅਰਪਿਤ ਕਰਦੇ ਹੋ ਤਾਂ ਤੁਸੀਂ ਕੇਵਲ ਇੱਕ ਸੰਸਥਾ ਨੂੰ ਧਨ ਨਹੀਂ ਦੇ ਰਹੇ ਹੁੰਦੇ, ਤੁਸੀਂ ਉਸ ਬ੍ਰਹਿਮੰਡੀ ਊਰਜਾ ਦੇ ਚੱਕਰ ਨੂੰ ਗਤੀਮਾਨ ਰੱਖਣ ਵਿੱਚ ਆਪਣਾ ਯੋਗਦਾਨ ਦੇ ਰਹੇ ਹੁੰਦੇ ਹੋ। ਤੁਹਾਡਾ ਛੋਟਾ ਜਿਹਾ ਦਾਨ ਉਸ ਜਗਦੀ ਅਗਨੀ ਵਿੱਚ ਇੱਕ ਸੰਵਿਧਾ ਦੀ ਤਰ੍ਹਾਂ ਹੈ ਜੋ ਧਰਮ ਦੀ ਜੋਤੀ ਨੂੰ ਜਗਾਈ ਰੱਖਦੀ ਹੈ। ਮੰਦਰ ਦਾ ਸਮਾਜਿਕ ਮਹੱਤਵ, ਸੱਭਿਆਚਾਰ ਅਤੇ ਕਲਾ ਦਾ ਗੜ੍ਹ। ਮੰਦਰਾਂ ਤੋਂ ਹੀ ਸੰਗੀਤ ਦੀਆਂ ਧਾਰਾਵਾਂ ਨਿਕਲੀਆਂ, ਨ੍ਰਿਤ ਕਲਾਵਾਂ ਨੇ ਆਕਾਰ ਲਿਆ। ਸੇਵਾ ਦੇ ਕਾਰਜ, ਅੱਜ ਵੀ ਕਿੰਨੇ ਹੀ ਮੰਦਰ ਅੰਨ ਖੇਤਰ ਚਲਾਉਂਦੇ ਹਨ, ਜਿੱਥੇ ਹਜ਼ਾਰਾਂ ਭੁੱਖੇ ਲੋਕਾਂ ਦਾ ਢਿੱਡ ਭਰਦਾ ਹੈ। ਕਈ ਮੰਦਰ ਗਊਸ਼ਾਲਾਵਾਂ ਚਲਾਉਂਦੇ ਹਨ ਅਤੇ ਵੈਦਿਕ ਪਾਠਸ਼ਾਲਾਵਾਂ ਚਲਾਉਂਦੇ ਹਨ। ਤੁਹਾਡਾ ਦਾਨ ਕਿਸੇ ਇੱਕ ਵਿਅਕਤੀ ਦੇ ਕੋਲ ਨਹੀਂ ਜਾਂਦਾ, ਉਹ ਧਰਮ ਦੀ ਉਸ ਵਿਸ਼ਾਲ ਸੰਰਚਨਾ ਦੀ ਨੀਂਹ ਦਾ ਪੱਥਰ ਬਣਦਾ ਹੈ ਜੋ ਸਦੀਆਂ ਤੋਂ ਸਾਡੀ ਸਭਿਅਤਾ ਨੂੰ ਸੰਭਾਲੀ ਹੋਈ ਹੈ। ਇਹ ਇੱਕ ਵਿਅਕਤੀ ਲਈ ਨਹੀਂ, ਬਲਕਿ ਸੰਪੂਰਨ ਸਮਾਜ ਅਤੇ ਧਰਮ ਦੀ ਉੱਨਤੀ ਲਈ ਕੀਤਾ ਗਿਆ ਨਿਵੇਸ਼ ਹੈ। ਇਸ ਦ੍ਰਿਸ਼ਟੀਕੋਣ ਤੋਂ ਵੇਖੀਏ ਤਾਂ ਮੰਦਰ ਵਿੱਚ ਦਿੱਤਾ ਗਿਆ ਦਾਨ ਇੱਕ ਮਹਾਨ ਪੁੰਨ ਦਾ ਕਾਰਜ ਪ੍ਰਤੀਤ ਹੁੰਦਾ ਹੈ। ਦੂਜਾ ਪੱਖ, ਨਰ ਸੇਵਾ ਹੀ ਨਾਰਾਇਣ ਸੇਵਾ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਇੱਕ ਦੂਜਾ ਪਹਿਲੂ ਵੀ ਹੈ। ਹੁਣ ਉਸੇ ਮੰਦਰ ਦੀ ਦਹਲੀਜ਼ ਤੇ ਵਾਪਸ ਪਰਤਦੇ ਹਾਂ ਜਿੱਥੇ ਉਹ ਭੁੱਖਾ ਵਿਅਕਤੀ ਹੁਣ ਵੀ ਬੈਠਾ ਹੈ। ਸਜੀਵ ਈਸ਼ਵਰ, ਸਾਡੇ ਹੀ ਗ੍ਰੰਥ ਕਹਿੰਦੇ ਹਨ, ਮੈਂ ਹੀ ਬ੍ਰਹਮ ਹਾਂ, ਉਹ ਬ੍ਰਹਮ ਤੂੰ ਹੀ ਹੈ। ਜੇਕਰ ਹਰ ਜੀਵ ਉਸ ਵਿੱਚ ਉਸੇ ਪਰਮਾਤਮਾ ਦਾ ਅੰਸ਼ ਹੈ, ਤਾਂ ਕੀ ਇੱਕ ਭੁੱਖੇ ਢਿੱਡ ਦੀ ਅੱਗ ਉਸ ਪਰਮਾਤਮਾ ਦੀ ਹੀ ਪੀੜਾ ਨਹੀਂ ਹੈ? ਸੰਤਾਂ ਦਾ ਉਪਦੇਸ਼। ਸੰਤਾਂ ਨੇ, ਮਹਾਤਮਾਵਾਂ ਨੇ ਵਾਰ-ਵਾਰ ਸਾਨੂੰ ਇਹ ਸਿਖਾਇਆ ਕਿ ਨਰ ਸੇਵਾ ਹੀ ਨਾਰਾਇਣ ਸੇਵਾ ਹੈ। ਭਾਵ ਦਾ ਮਹੱਤਵ। ਈਸ਼ਵਰ ਭੋਗ ਦੇ ਨਹੀਂ, ਭਾਵ ਦੇ ਭੁੱਖੇ ਹਨ। ਉਹ ਤੁਹਾਡੀ ਭਗਤੀ ਦੀ ਗਹਿਰਾਈ ਨੂੰ ਵੇਖਦੇ ਹਨ, ਤੁਹਾਡੇ ਚੜ੍ਹਾਵੇ ਦੀ ਉਚਾਈ ਨੂੰ ਨਹੀਂ। ਜਦੋਂ ਤੁਸੀਂ ਕਿਸੇ ਭੁੱਖੇ ਨੂੰ ਭੋਜਨ ਕਰਾਉਂਦੇ ਹੋ ਤਾਂ ਤੁਸੀਂ ਕੇਵਲ ਉਸ ਦਾ ਢਿੱਡ ਨਹੀਂ ਭਰਦੇ, ਤੁਸੀਂ ਉਸ ਦੇ ਅੰਦਰ ਬੈਠੇ ਪਰਮਾਤਮਾ ਨੂੰ ਤ੍ਰਿਪਤ ਕਰਦੇ ਹੋ। ਜਦੋਂ ਤੁਸੀਂ ਕਿਸੇ ਰੋਗੀ ਦੀ ਸੇਵਾ ਕਰਦੇ ਹੋ ਤਾਂ ਤੁਸੀਂ ਸਵੈ ਈਸ਼ਵਰ ਦੇ ਜ਼ਖਮਾਂ ਤੇ ਮਲਮ ਲਗਾ ਰਹੇ ਹੁੰਦੇ ਹੋ। ਇਸ ਵਿੱਚ ਕੋਈ ਵਿਚੋਲਾ ਨਹੀਂ ਹੈ, ਕੋਈ ਪੁਜਾਰੀ ਨਹੀਂ, ਕੋਈ ਸੰਸਥਾ ਨਹੀਂ। ਇੱਥੇ ਤੁਹਾਡੀ ਸੇਵਾ ਅਤੇ ਈਸ਼ਵਰ ਦੀ ਸਵੀਕ੍ਰਿਤੀ ਦੇ ਵਿਚਕਾਰ ਕੋਈ ਪਰਦਾ ਨਹੀਂ ਹੈ। ਇਹ ਸਭ ਤੋਂ ਪ੍ਰਤੱਖ, ਸਭ ਤੋਂ ਜੀਵੰਤ ਪੂਜਾ ਹੈ। ਮਹਾਨ ਰਹੱਸ। ਭਗਵਤ ਗੀਤਾ ਅਨੁਸਾਰ ਦਾਨ ਦੇ ਤਿੰਨ ਪ੍ਰਕਾਰ। ਤਾਂ ਕੀ ਅਸੀਂ ਇਸ ਨਤੀਜੇ ਤੇ ਪਹੁੰਚ ਜਾਈਏ ਕਿ ਸਾਨੂੰ ਮੰਦਰਾਂ ਵਿੱਚ ਦਾਨ ਦੇਣਾ ਬੰਦ ਕਰ ਦੇਣਾ ਚਾਹੀਦਾ ਹੈ? ਨਹੀਂ, ਇੱਥੇ ਹੀ ਕਹਾਣੀ ਵਿੱਚ ਸਭ ਤੋਂ ਵੱਡਾ ਰਹੱਸ ਸ਼ੁਰੂ ਹੁੰਦਾ ਹੈ। ਸੱਚ ਇਹ ਹੈ ਕਿ ਸੱਚਾਈ ਇਹਨਾਂ ਦੋਹਾਂ ਵਿੱਚੋਂ ਕਿਸੇ ਇੱਕ ਵਿਕਲਪ ਨੂੰ ਚੁਣਨਾ ਨਹੀਂ ਹੈ, ਬਲਕਿ ਇਹਨਾਂ ਦੇ ਪਾਰ ਜਾ ਕੇ ਦਾਨ ਦੇ ਮੂਲ ਸਰੂਪ ਨੂੰ ਸਮਝਣਾ ਹੈ। ਪੁੰਨ ਕਿੱਥੇ ਜ਼ਿਆਦਾ ਹੈ, ਇਹ ਇਸ ਗੱਲ ਤੇ ਨਿਰਭਰ ਨਹੀਂ ਕਰਦਾ ਕਿ ਦਾਨ ਕਿਸ ਨੂੰ ਦਿੱਤਾ ਗਿਆ, ਬਲਕਿ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਦਾਨ ਕਿਸ ਭਾਵ ਨਾਲ, ਕਿਸ ਉਦੇਸ਼ ਨਾਲ ਅਤੇ ਕਿਸ ਪਾਤਰ ਨੂੰ ਦਿੱਤਾ ਗਿਆ। ਸ਼੍ਰੀਮਦ ਭਗਵਤ ਗੀਤਾ ਦੇ ਸਤਾਰ੍ਹਵੇਂ ਅਧਿਆਇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਦਾਨ ਦੇ ਤਿੰਨ ਪ੍ਰਕਾਰ ਦੱਸਦੇ ਹਨ, ਜੋ ਇਸ ਦਵੰਦ ਦੀ ਕੁੰਜੀ ਹਨ। ਨੰਬਰ ਇੱਕ, ਸਾਤਵਿਕ ਦਾਨ। ਇਹ ਉਹ ਦਾਨ ਹੈ ਜੋ ਕਰਤੱਵ ਸਮਝ ਕੇ ਬਿਨਾਂ ਕਿਸੇ ਫਲ ਦੀ ਇੱਛਾ ਦੇ ਸਹੀ ਦੇਸ਼, ਸਹੀ ਕਾਲ ਅਤੇ ਯੋਗ ਵਿਅਕਤੀ ਨੂੰ ਦਿੱਤਾ ਜਾਂਦਾ ਹੈ। ਇਸ ਵਿੱਚ ਕੋਈ ਹੰਕਾਰ ਨਹੀਂ ਹੁੰਦਾ, ਕੋਈ ਦਿਖਾਵਾ ਨਹੀਂ ਹੁੰਦਾ, ਇਹ ਨਿਸਵਾਰਥ ਹੁੰਦਾ ਹੈ। ਨੰਬਰ ਦੋ, ਰਾਜਸਿਕ ਦਾਨ। ਇਹ ਉਹ ਦਾਨ ਹੈ ਜੋ ਕਿਸੇ ਫਲ ਦੀ ਇੱਛਾ ਨਾਲ ਜਾਂ ਯਸ਼, ਕੀਰਤੀ ਅਤੇ ਸਨਮਾਨ ਪਾਉਣ ਲਈ ਜਾਂ ਬੇਮਨ ਨਾਲ ਦਿੱਤਾ ਜਾਂਦਾ ਹੈ, ਜਿਵੇਂ ਆਪਣਾ ਨਾਮ ਚਮਕਾਉਣ ਲਈ ਮੰਦਰ ਵਿੱਚ ਸੰਗਮਰਮਰ ਦੀ ਪੱਟੀ ਲਗਾਉਣਾ। ਇਸ ਦਾ ਪੁੰਨ ਘੱਟ ਹੋ ਜਾਂਦਾ ਹੈ। ਨੰਬਰ ਤਿੰਨ, ਤਾਮਸਿਕ ਦਾਨ। ਇਹ ਉਹ ਦਾਨ ਹੈ ਜੋ ਬਿਨਾਂ ਸਤਿਕਾਰ ਦੇ ਨਿਰਾਦਰ ਪੂਰਵਕ ਅਯੋਗ ਦੇਸ਼ਕਾਲ ਵਿੱਚ ਅਤੇ ਕੁਪਾਤਰ ਨੂੰ ਦਿੱਤਾ ਜਾਂਦਾ ਹੈ, ਜਿਵੇਂ ਕਿਸੇ ਸ਼ਰਾਬੀ ਨੂੰ ਸ਼ਰਾਬ ਪੀਣ ਲਈ ਪੈਸੇ ਦੇਣਾ ਜਾਂ ਕਿਸੇ ਆਲਸੀ ਨੂੰ ਹੋਰ ਆਲਸੀ ਬਣਾ ਦੇਣਾ। ਇਹ ਪੁੰਨ ਦੀ ਬਜਾਏ ਪਾਪ ਦਾ ਕਾਰਨ ਬਣ ਸਕਦਾ ਹੈ। ਅੰਤਿਮ ਨਤੀਜਾ ਵਿਵੇਕ ਹੀ ਮਹਾਪੁੰਨ ਹੈ। ਰਹੱਸ ਇਹ ਨਹੀਂ ਹੈ ਕਿ ਮੰਦਰ ਵਿੱਚ ਦੇਈਏ ਜਾਂ ਗਰੀਬ ਨੂੰ, ਰਹੱਸ ਇਹ ਹੈ ਕਿ ਤੁਹਾਡਾ ਭਾਵ ਕੀ ਹੈ ਅਤੇ ਸਾਹਮਣੇ ਵਾਲਾ ਪਾਤਰ ਕਿਹੋ ਜਿਹਾ ਹੈ। ਦਾਨ ਦੀ ਦਿਸ਼ਾ ਤੁਹਾਡੀ ਨੀਅਤ ਤੈਅ ਕਰਦੀ ਹੈ। ਉੱਤਮ ਮੰਦਰ। ਇੱਕ ਅਜਿਹਾ ਮੰਦਰ ਜੋ ਆਪਣੀ ਆਮਦਨ ਨਾਲ ਵਿਦਿਆਲੇ, ਹਸਪਤਾਲ, ਅੰਨ ਖੇਤਰ ਅਤੇ ਗਊਸ਼ਾਲਾ ਚਲਾਉਂਦਾ ਹੈ, ਜੋ ਧਰਮ ਅਤੇ ਸਮਾਜ ਦੀ ਰੀੜ੍ਹ ਬਣਿਆ ਹੋਇਆ ਹੈ, ਉੱਥੇ ਦਿੱਤਾ ਗਿਆ ਦਾਨ ਅਸੀਮ ਪੁੰਨ ਦਿੰਦਾ ਹੈ। ਸੁਪਾਤਰ। ਇੱਕ ਸਵਾਭਿਮਾਨੀ ਵਿਦਿਆਰਥੀ ਜੋ ਪੜ੍ਹਾਈ ਨਹੀਂ ਕਰ ਪਾ ਰਿਹਾ, ਉਹ ਦਾਨ ਦਾ ਸੁਪਾਤਰ ਹੈ। ਇੱਕ ਵਿਧਵਾ ਇਸਤਰੀ ਜੋ ਆਪਣੇ ਬੱਚਿਆਂ ਲਈ ਸੰਘਰਸ਼ ਕਰ ਰਹੀ ਹੈ, ਉਹ ਸੁਪਾਤਰ ਹੈ। ਪੁੰਨ ਦਾ ਪਲੜਾ ਹਮੇਸ਼ਾ ਵਿਵੇਕ ਦੀ ਤਰਫ ਭਾਰੀ ਹੁੰਦਾ ਹੈ। ਅੰਤਿਮ ਸੱਚ ਇਹ ਹੈ ਕਿ ਈਸ਼ਵਰ ਨਾ ਤਾਂ ਕੇਵਲ ਮੰਦਰ ਦੀ ਮੂਰਤ ਵਿੱਚ ਕੈਦ ਹੈ ਅਤੇ ਨਾ ਹੀ ਕੇਵਲ ਦੀਨ ਦੁਖੀਆਂ ਦੇ ਰੂਪ ਵਿੱਚ ਸੀਮਿਤ ਹੈ। ਉਹ ਸਰਵ ਵਿਆਪੀ ਹੈ। ਤੁਹਾਡਾ ਕਰਤੱਵ ਹੈ ਕਿ ਤੁਸੀਂ ਆਪਣੇ ਵਿਵੇਕ ਦਾ ਪ੍ਰਯੋਗ ਕਰਕੇ ਇਹ ਤੈਅ ਕਰੋ ਕਿ ਉਸ ਸਮੇਂ, ਉਸ ਪਰਿਸਥਿਤੀ ਵਿੱਚ ਤੁਹਾਡੇ ਧਨ ਦੀ ਸਭ ਤੋਂ ਵੱਧ ਜ਼ਰੂਰਤ ਕਿੱਥੇ ਹੈ। ਅਗਲੀ ਵਾਰ ਜਦੋਂ ਤੁਹਾਡਾ ਹੱਥ ਦਾਨ ਦੇਣ ਲਈ ਉੱਠੇ ਤਾਂ ਇੱਕ ਪਲ ਲਈ ਰੁਕੋ, ਆਪਣੀਆਂ ਅੱਖਾਂ ਨੂੰ ਬੰਦ ਕਰੋ ਅਤੇ ਆਪਣੇ ਆਪ ਤੋਂ ਤਿੰਨ ਪ੍ਰਸ਼ਨ ਪੁੱਛੋ। ਮੇਰਾ ਭਾਵ ਕੀ ਹੈ? ਕੀ ਮੈਂ ਇਹ ਨਿਸਵਾਰਥ ਭਾਵ ਨਾਲ ਕਰ ਰਿਹਾ ਹਾਂ? ਮੇਰਾ ਉਦੇਸ਼ ਕੀ ਹੈ? ਕੀ ਇਸ ਨਾਲ ਕਿਸੇ ਦਾ ਅਸਲ ਕਲਿਆਣ ਹੋਵੇਗਾ? ਕਿਸ ਨੂੰ ਮੈਂ ਦੇ ਰਿਹਾ ਹਾਂ? ਕੀ ਉਹ ਇਸ ਦਾ ਸੁਪਾਤਰ ਹੈ? ਜਦੋਂ ਇਹਨਾਂ ਤਿੰਨਾਂ ਪ੍ਰਸ਼ਨਾਂ ਦਾ ਉੱਤਰ ਤੁਹਾਡਾ ਹਿਰਦਾ ਪੂਰੀ ਇਮਾਨਦਾਰੀ ਨਾਲ ਹਾਂ ਵਿੱਚ ਦੇਵੇ, ਤਾਂ ਸਮਝ ਲੈਣਾ ਕਿ ਤੁਹਾਡੇ ਹੱਥਾਂ ਤੋਂ ਮਹਾਪੁੰਨ ਦਾ ਸਿਰਜਣ ਹੋ ਰਿਹਾ ਹੈ। ਫਿਰ ਚਾਹੇ ਉਹ ਭੇਂਟ ਮੰਦਰ ਦੀ ਦਾਨ ਪੇਟੀ ਵਿੱਚ ਜਾਵੇ ਜਾਂ ਕਿਸੇ ਜ਼ਰੂਰਤਮੰਦ ਦੀ ਹਥੇਲੀ ਤੇ। ਅਸਲ ਪੁੰਨ ਕਰਮ ਵਿੱਚ ਨਹੀਂ, ਕਰਮ ਦੇ ਪਿੱਛੇ ਛਿਪੀ ਚੇਤਨਾ ਵਿੱਚ ਹੁੰਦਾ ਹੈ। ਤਾਂ ਦੋਸਤੋ, ਸਾਡੇ ਦੁਆਰਾ ਦਿੱਤੀ ਗਈ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਜਾਣਕਾਰੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।